ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਹੁਣ ਤਾਂ ਗਰਮੀ ਵੀ ਹੈ ਨਹੀਂ ਜੀ, ਗਰਮੀ ਤੋਂ ਵੀ ਰਾਹਤ ਮਿਲ ਗਈ ਥੋੜ੍ਹੀ ਜੀ, ਹਨਾ। ਵਧੀਆ ਮੀਂਹ ਪੈ ਜਾਂਦਾ ਹੁਣ ਤਾਂ, 2-3 ਦਿਨ ਹੋ ਗਏ ਲਗਾਤਾਰ। ਤੇ ਅੱਜ ਆਪਣੇ ਫੇਰ ਦੁਬਾਰੇ ਬੱਦਲ ਜਿਹਾ ਬਣਿਆ ਪਿਆ। ਮੰਮੀ ਫੋਨ ਤੇ ਗੱਲ ਕਰੀ ਜਾਂਦੀ ਸੀ ਮਾਮੇ ਕੇ ਪਿੰਡ, ਤੇ ਮਾਮੇ ਕੇ ਆਦੇ ਵੀ ਸਾਡੇ ਇੱਧਰ ਮਲੋਟ ਕੰਨੀ ਤਾਂ ਕਹਿੰਦੇ ਆ ਗਿਆ ਮੀਂਹ, ਕਹਿੰਦੇ ਹੁਣ ਤੁਹਾਡੇ ਕੰਨੀ ਆਊਗਾ ਇੱਧਰ। ਤੇ ਬਸ ਜੀ ਆਪਾਂ ਤਾਂ ਰੱਖੀ ਆ ਦੋ ਵਾਲੀ ਚਾਹ, ਤੇ ਜਸ਼ਨ ਦੇ ਡੈਡੀ ਗਏ ਆ ਜਸ਼ਨ ਨੂੰ ਲੈਣ। ਤੇ ਮੌਸਮ ਐਡਾ ਸੋਹਣਾ ਹੋਇਆ ਪਿਆ ਜੀ, ਆਹ ਦੇਖੋ ਹਵਾ ਚੱਲੀ ਜਾਂਦੀ, ਵਧੀਆ ਹਵਾ ਚੱਲੀ ਜਾਂਦੀ ਹੈ, ਬਹੁਤ ਹੀ ਜ਼ਿਆਦਾ ਮੌਸਮ ਬਹੁਤ ਹੀ ਜ਼ਿਆਦਾ ਸੋਹਣਾ ਹੋਇਆ ਪਿਆ। ਤੇ ਕੱਪੜੇ ਜੀ ਆਪਣੇ ਸੁੱਕ ਗਏ ਲਗਭਗ ਸਾਰੇ, ਲਾਹ ਤੇ ਤਾਰ ਤੋਂ। ਤੇ ਸਾਨੂੰ ਤਾਂ ਐਂ ਸੀਗਾ ਰੱਬ ਕੱਪੜੇ ਨਹੀਂ ਸੁੱਕਣ ਦੇਣੇ, ਨਹੀਂ ਕਰ ਦੁਬਾਰੇ ਫੇਰ ਗਿੱਲੇ ਸਿੱਲੇ ਜੇ ਅੰਦਰ ਪਾਉਣੇ ਪੈਣਗੇ, ਤੇ ਪਰ ਸੁੱਕ ਹੀ ਗਏ ਜੀ ਕੱਪੜੇ। ਬਸ ਮੈਂ ਹੁਣੇ ਤਾਰ ਤੋਂ ਲਾਹ ਕੇ ਤੇ ਮੰਜੇ ਤੇ ਰੱਖ ਲਏ, ਮੈਂ ਕਿਹਾ ਚਾਹ ਚੂ ਪੀ ਕੇ ਫਿਰ ਤੈਅ ਲਾਉਂਗੀ। ਛਟੀਆਂ ਛੁਟੀਆਂ ਸੁੱਕਣੀਆਂ ਪਾ ਕੇ ਆਈਆਂ ਮੈਂ ਤੇ ਮੰਮੀ, ਹੋਈ ਸਾਡੇ ਨਾਲ ਭੈੜੀ। ਮੰਮੀ ਨੇ ਮਖਿਆਲ ਵਾਲੀਆਂ ਛਟੀਆਂ ਖਿੱਚ ਲੀਆਂ, ਮੱਖੀਆਂ ਪੈ ਗਈਆਂ ਮਗਰ ਸਾਡੇ।
ਚੁੰਬੜ ਗਈ ਇੱਕ ਮੱਖੀ ਚੁੰਨੀ ਚ ਵੜ ਗਈ।
ਹੋਰ ਉਧਰੋਂ ਤਾਂ ਚੁੰਨੀ ਸੀਗੀ ਸਾਡੇ ਕੋਲੇ, ਅਸੀਂ ਚੁੰਨੀ ਨਾਲ ਆਏ ਕਰਨ ਲੱਗ ਗਏ, ਨਹੀਂ ਲੜ ਜਾਂਦੀਆਂ। ਇੱਕ ਚੁੰਨੀ 'ਚ ਵੜ ਗਈ, ਮੰਮੀ ਦੀ ਚੁੰਨੀ 'ਚ ਵੜ ਗਈ, ਇੱਕ ਮੇਰੀ ਚੁੰਨੀ 'ਚ ਵੜ ਗਈ, ਲੜ ਜਾਂਦੀਆਂ। ਉੱਥੋਂ ਭੱਜੀਆਂ ਕੀ, ਸਾਡੀ ਸਪੀਡ ਦੇਖਣ ਵਾਲੀ ਸੀਗੀ। ਤੇ ਲਓ ਜੀ, ਬਸ ਹੁਣ ਆਪਾਂ ਬਣਾਉਣੇ ਆ ਚਾਹ ਪਾਣੀ। ਤੇ ਮੌਸਮ ਮੀਂਹ ਆ ਸਕਦਾ, ਦਹਿਮ ਜਿਹਾ ਵੀ ਹੈਗਾ ਤੇ ਹਵਾ ਵੀ ਚੱਲੀ ਜਾਂਦੀ ਹੈ, ਮਿਕਸ ਜਿਹਾ ਕੰਮ ਹੋਇਆ ਪਿਆ। ਤੇ ਚਲੋ ਜੀ ਆਪਾਂ ਬਣਾ ਲਈਏ ਚਾਹ। ਤੇ ਜਸ਼ਨ ਦੇ ਡੈਡੀ ਗਏ ਆ ਜਸ਼ਨ ਨੂੰ ਲੈਣ, ਉਹਦੀ ਵੈਨ ਆਉਣ ਵਾਲੀ ਆ, 2:11 ਹੋ ਗਏ। ਤੇ ਆਪਣੇ ਵਾਹਣ ਕੱਦੂ ਕੁੱਦੂ ਕਰਕੇ ਰੱਖਤਾ ਜੀ ਇਹਨਾਂ ਨੇ, ਮੈਂ ਤੁਹਾਨੂੰ ਦਿਖਾਵਾਂ।
ਕਾਲੂ ਕਾ ਝੋਨਾ ਸਾਰਾ ਡੁੱਬ ਗਿਆ ਬਰਨਾਲੇ ਵਾਲਿਆਂ ਨੇ।
ਇੰਨਾ ਮੀਂਹ ਹੈ?
ਇੰਨਾ ਹੀ ਆ, ਕੱਖ ਮੰਗੀ ਜਾਂਦੇ ਇਹਨਾਂ ਤੋਂ ਇਹ ਸਾਡੇ ਖਾਦੇ ਨਹੀਂ।
ਆਇਓ ਤੁਹਾਨੂੰ ਦਿਖਾਵਾਂ ਬੈਕ ਕੈਮਰਾ ਕਰ। ਉਹ ਦੇਖੋ ਜੀ, ਇੰਨਾ ਉਹ ਬਸ ਦੋ ਤਿੰਨ ਕਿਆਰੇ ਜੇ ਉਹ ਲਵਾਉਣਾ ਆਪਾਂ, ਬਾਕੀ ਸਾਰਾ A to Z ਲੱਗ ਗਿਆ ਝੋਨਾ। ਤੇ ਆ ਮੱਕੀ ਨਹੀਂ ਵੱਢੀ ਸੀਗੀ, ਜੇ ਇਹ ਵੱਢੀ ਹੁੰਦੀ ਮੱਕੀ ਤਾਂ ਫਿਰ ਇਹ ਵੀ ਲਾ ਦਿੰਦੇ। ਤੇ ਫਿਰ ਕਹਿੰਦੇ ਚੱਲ ਵੀ ਹਰੇ ਚਾਰੇ ਨੂੰ ਵੀ ਚਾਹੀਦਾ ਹਨਾ, ਤੇ ਉਹ ਹਰੇ ਚਾਰੇ ਨੂੰ ਆਪਣੇ ਕੋਲੇ ਕੁਛ ਗਾਂਹ ਪਿਆ ਵਾਹਣ, ਉੱਥੇ ਹਰਾ ਚਾਰਾ ਬੀਜਾਂਗੇ, ਬੱਲਾਂ ਬੁੱਲਾਂ ਬੀਜੀਆਂ ਜਿੱਥੇ। ਤੇ ਇੰਨਾ ਕੁ ਰਹਿ ਗਿਆ ਬਸ ਜੀ ਆਪਣੇ ਝੋਨਾ ਲਾਉਣ ਵਾਲਾ, ਤੇ ਸਵੇਰੇ ਆਉਣਗੇ ਝੋਨਾ ਲਾਉਣ ਵਾਲੇ, ਤੇ ਫਿਰ ਬਸ ਕੇਰਾਂ ਲੱਗਣ ਵਾਲਾ ਕੰਮ ਨਿਬੜ ਜੂਗਾ। ਬਾਅਦ 'ਚ ਜਿਹੜਾ ਕੱਖ ਕੰਡਾ ਕੱਢਣਗੇ, ਰੇਹ ਰੂ ਪਾਉਣਗੇ, ਪਾਣੀ ਧਾਣੀ, ਉਹ ਰਹਿ ਜੂਗਾ ਕੰਮ, ਲਾਉਣ ਵਾਲਾ ਕੰਮ ਨਿਬੜ ਜੂਗਾ ਸਵੇਰੇ। ਲਓ ਜੀ, ਇੱਥੇ ਜਸ਼ਨ ਦੇ ਡੈਡੀ ਕੁਤਰਨ ਲੱਗ ਗਏ ਸੀਗੇ ਹਰਾ ਮੱਕੀ, ਤੇ ਟਾਈਮ ਹੋ ਗਿਆ ਸੀਗਾ ਇੱਥੇ 4:15 ਦਾ ਟਾਈਮ ਸੀਗਾ ਤੇ ਅਸੀਂ ਆਖਿਆ ਵੀ ਅੱਜ ਮੌਸਮ ਠੀਕ ਆ, ਵੀ ਆਪਾਂ ਟਾਈਮ ਨਾਲ ਹੀ ਪਾ ਦਿੰਦੇ ਹਾਂ। ਨਹੀਂ ਤਾਂ ਆਪਣੇ ਜਦੋਂ ਤੁਹਾਨੂੰ ਪਤਾ ਧੁੱਪ ਧੁੱਪ ਹੁੰਦੀ ਹੈ, ਧੁੱਪ ਵਾਲਾ ਮੌਸਮ ਹੁੰਦਾ, ਖੁਰਨੀਆਂ 'ਤੇ ਧੁੱਪ ਹੁੰਦੀ ਹੈ, ਤੇ ਫਿਰ ਉਦੋਂ ਆਪਾਂ ਉਹ ਤਾਂ 5 ਵਜੇ ਪਾਉਣੇ ਹੁੰਦੇ ਆ। ਜਿੱਦੇ ਐਂ ਬੱਦਲਵਾਈ ਜਿਹੀ ਹੋਵੇ, ਮੀਂਹ ਕਣੀ ਵਾਲਾ ਮੌਸਮ ਹੋਵੇ, ਫਿਰ ਉਹਦੇ ਟਾਈਮ ਨਾਲ ਪਾ ਦਿੰਦੇ ਹੁੰਦੇ ਆ ਵੀ ਚੱਲ ਟਾਈਮ ਨਾਲ ਰੱਜ ਲੈਣਗੇ। ਰੱਬ ਦਾ ਕੋਈ ਭਰੋਸਾ ਨਹੀਂ ਹੈ ਨਾ, ਹੁਣ 2-3 ਦਿਨ ਲਗਾਤਾਰ ਹੋ ਗਏ ਤੇ ਆ ਜਾਂਦਾ ਰੱਬ, ਤੇ ਤਾਂ ਕਰਕੇ। ਤੇ ਜਸ਼ਨ ਦੇ ਡੈਡੀ ਕੁਤਰ ਰਹੇ ਸੀ ਹਰਾ। ਤੇ ਕੱਲ੍ਹ ਇੱਕ ਭੈਣ ਇੱਧਰ ਆਪਣੇ ਬਠਿੰਡੇ ਕੰਨੀ ਸੇਮਾ ਪਿੰਡ ਆ, ਉੱਥੇ ਹਰਪ੍ਰੀਤ ਕੌਰ ਸਿੱਧੂ ਤੇ ਹਰਪ੍ਰੀਤ ਸਿੱਧੂ .z ਨਾਂ 'ਤੇ ID ਬਣੀ ਹੋਈ ਹੈ ਭੈਣ ਦੀ। ਤੇ ਕੱਲ੍ਹ ਉਹਨਾਂ ਦਾ ਮੈਸੇਜ ਆਇਆ, ਕਹਿੰਦੀ ਵੀ ਦੀਦੀ ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਕਿਵੇਂ ਮਰਜ਼ੀ ਗੱਲ ਕਰੋ। ਤੇ ਫਿਰ ਆਪਾਂ ਉਹਨਾਂ ਨਾਲ ਇੰਸਟਾ 'ਤੇ ਆਪਣੀ ਇੰਸਟਾ ID ਦਿੱਤੀ ਸੀ ਉਹਨਾਂ ਨੂੰ, ਤੇ ਫਿਰ ਉੱਥੇ ਦੀਦੀ ਨੇ ਮੈਸੇਜ ਕਰ ਲਿਆ ਸੀ ਤੇ ਫਿਰ ਆਪਾਂ ਉੱਥੇ ਕਰੀ ਸੀ ਜੀ ਦੀਦੀ ਨਾਲ ਗੱਲ। ਤੇ ਦੀਦੀ ਨਾਲ ਗੱਲ ਕਰਕੇ ਜੀ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ, ਇੰਨਾ ਜ਼ਿਆਦਾ ਵਧੀਆ ਲੱਗਿਆ ਵੀ ਇੰਝ ਹੋ ਜਾਂਦਾ ਹੈ ਨਾ ਵੀ ਆਪਾਂ ਵੀ ਕੋਈ ਵੀ ਵਧੀਆ ਆਪਣੇ ਬਲੌਗ ਵੀਡੀਓ ਵਧੀਆ ਹੁੰਦੀ ਹੈ। ਤੇ ਦੀਦੀ ਨੇ ਇੰਨਾ ਇੰਨਾ ਚੰਗਾ ਕਿਹਾ, ਕਹਿੰਦੇ ਵੀ ਦੀਦੀ ਤੁਹਾਡੇ ਬਲੌਗ ਵਧੀਆ ਹੁੰਦੇ ਆ, ਅਸੀਂ ਸਾਰੀ ਫੈਮਿਲੀ ਦੇਖਦੇ ਆ ਬਹਿ ਕੇ, ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਤੇ ਤੁਹਾਡਾ ਪਿਆਰ ਜੀ ਐਂ ਹੀ ਬਣਾ ਕੇ ਰੱਖੋ ਹੈ ਨਾ। ਤੇ ਮੈਨੂੰ ਉਮੀਦ ਨਹੀਂ ਸੀਗੀ ਜਦੋਂ ਮੈਂ ਨਵਾਂ ਨਵਾਂ ਚੈਨਲ ਬਣਾਇਆ ਵੀ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਮਿਲੂਗਾ ਜੀ। ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਜਣਿਆਂ ਨੇ ਸਬਸਕ੍ਰਾਈਬ ਕਰਿਆ, ਜਿੰਨੇ ਵੀ ਜਣੇ ਕਮੈਂਟ ਕਰਦੇ ਆ, ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ, ਜਿੰਨਾ ਕਰਾਂ ਓਨਾ ਘੱਟ ਹੈ। ਤੇ ਬਸ ਜੀ ਇੱਥੇ ਮੈਂ ਗੋਹਾ ਕੂੜਾ ਸੁੱਟਣ ਲੱਗ ਗਈ ਸੀ। ਮੈਂ ਕਿਹਾ ਹਜੇ ਤਾਂ ਹਰਾ ਕੁਤਰਦੇ ਆ, ਮੈਂ ਕਿਹਾ ਚੱਲ ਮੈਂ ਖੜ੍ਹੀ ਕੀ ਕਰਦੀ ਹਾਂ। ਮੈਂ ਕਿਹਾ ਹੁਣ ਜਦੋਂ ਕੰਮ ਧੰਦੇ ਲੱਗ ਹੀ ਗਏ, ਫਿਰ ਕੰਮ ਨਿਬੇੜ ਹੀ ਲੱਗੇ। ਫਿਰ ਮੈਂ ਕਿਹਾ ਮੈਂ ਬਸ ਜਦੋਂ ਕੰਮ ਲੱਗ ਜਾ ਨਾ, ਬਸ ਫਿਰ ਮੈਂ ਬਹਿੰਦੀ ਨਹੀਂ ਹੁੰਦੀ। ਮੈਨੂੰ ਐਂ ਹੁੰਦਾ ਵੀ ਬਸ ਹੁਣ ਜਦੋਂ ਲੱਗ ਹੀ ਗਏ, ਹੁਣ ਬਸ ਜਿੰਨਾ ਚਿਰ ਨਿਬੜਦਾ ਨਹੀਂ ਓਨਾ ਚਿਰ ਨਹੀਂ। ਤੇ ਬਸ ਜੀ ਇੱਧਰ ਮੰਮੀ ਲੱਗੇ ਪਏ ਸੀਗੇ ਭਾਂਡੇ ਮਾਂਜਣ, ਤੇ ਮੰਮੀ ਬਹੁਤ ਜ਼ਿਆਦਾ ਸਹਾਰਾ ਲਵਾਉਂਦੇ ਆ ਜੀ, ਜਮਾਂ ਬਰੋਬਰ ਕੰਮ ਕਰਦੇ ਹੈਗੇ। ਤੇ ਬਸ ਮੈਂ ਉੱਧਰ ਨੀਰੇ ਚਾਰੇ ਵਾਲਾ ਕਰਨ ਲੱਗ ਗਈ ਸੀਗੀ ਤੇ ਮੰਮੀ ਇੱਧਰ ਭਾਂਡਾ ਢੀਂਡਾ ਚੱਕਣ ਲੱਗ ਗਏ ਸੀਗੇ। ਤੇ ਪੂਰਾ ਸਹਾਰਾ, ਜਿਵੇਂ ਭਾਂਡੇ ਚੱਕ ਤੇ ਜੀ, ਕੈਂਪਰ ਕੁੰਪਰ 'ਚ ਬਰਫ਼ ਪਾਉਣੀ ਹੋਵੇ ਜਿਵੇਂ, ਤੇ ਜਾਂ ਫਿਰ ਸਬਜ਼ੀ ਸੁਬਜ਼ੀ ਚੀਰਨੀ ਹੋਵੇ, ਪੂਰਾ ਪਾਣੀ ਧਾਣੀ ਪਸ਼ੂਆਂ ਨੂੰ ਪਿਆਉਣਾ ਹੋਵੇ, ਪੂਰਾ ਸਹਾਰਾ ਲਵਾਉਂਦੇ ਆ ਜੀ ਮੰਮੀ। ਬਸ ਜੀ ਲੱਗੇ ਪਏ ਆ ਕੰਮ। ਤੇ ਇੱਕ ਊਂ ਤਾਂ ਜਗਜੀਤ ਸਿੰਘ ਬਰਾੜ ਨਾਂ 'ਤੇ ਆ ਊਂ ਤਾਂ ID ਉਹਨਾਂ ਦੀ, ਤੇ ਊਂ ਭੈਣ ਦਾ ਨਾਂ ਹੈਗਾ ਜਸਪ੍ਰੀਤ ਕੌਰ ਪਾਲਿਸ, ਤੇ ਜਸਪ੍ਰੀਤ ਕੌਰ ਭੈਣ ਦਾ ਨਾਂ। ਤੇ ਉਹਨਾਂ ਨੇ ਕਿਹਾ ਸੀਗਾ ਵੀ ਤੁਹਾਡੀ ਵੀਡੀਓ ਦੇ ਵਿੱਚ ਮੇਰਾ ਨਾਮ ਜ਼ਰੂਰ ਲਿਓ ਜੀ। ਤੇ ਦੀਦੀ ਤੁਸੀਂ ਸਾਨੂੰ ਇੰਨੇ ਜੋਗਾ ਸਮਝਿਆ ਜੀ, ਸੋ ਧੰਨਵਾਦ। ਤੇ ਦੀਦੀ ਦਾ ਨਾਮ ਹੈ ਜੀ ਜਸਪ੍ਰੀਤ ਕੌਰ। ਤੇ ਬਸ ਉੱਧਰੋਂ ਜੀ ਬਸ ਨੀਰਾ ਚਾਰਾ ਜਸ਼ਨ ਦੇ ਡੈਡੀ ਕਹਿੰਦੇ ਹਰਾ ਚੱਲ ਮੈਂ ਸਿੱਟ ਦਿੰਦਾ, ਤੇ ਪਸ਼ੂਆਂ ਨੂੰ ਹਰਾ ਪਾਤਾ ਸੀਗਾ, ਤੇ ਕਹਿੰਦੇ ਚੱਲ ਪਸ਼ੂ ਬੰਨ੍ਹ ਦੇ, ਤੇ ਮੈਂ ਲੱਗ ਗਈ ਸੀ ਜੀ ਪਸ਼ੂ ਬੰਨ੍ਹਣ।
ਪਸ਼ੂ ਕੇਰਾਂ ਤਾਂ ਪੂਰਾ ਐਂ ਆਉਂਦੇ ਆ ਬਾਹਰੋਂ ਤਾਂ ਜਿਵੇਂ ਭੁੱਖੇ ਬੰਨੇ ਹੁੰਦੇ ਆ, ਪੂਰੀ ਸਪੀਡ ਨਾਲ। ਜਸ਼ਨੇ ਨੂੰ ਆਪਣਾ ਜਸ਼ਨਾ ਵੀਡੀਓ ਬਣਾ ਰਿਹਾ ਸੀ। ਆਹ ਜਿਹੜੀ ਆਹ ਝੋਟੀ ਆਪਣੀ ਇੰਨਾ ਘੂਰਦੀ ਆ ਜਸ਼ਨ ਨੂੰ, ਇੰਨਾ ਘੂਰਦੀ ਆ, ਪਤਾ ਨਹੀਂ ਛੇੜਦਾ ਬਾਹਲਾ ਇਹਨੂੰ, ਬਾਹਲਾ ਛੇੜਦਾ ਪਤਾ ਨਹੀਂ, ਤੇ ਸਾਰਾ ਦਿਨ ਉਹਦੇ ਨਾਲ ਮੂਹਰੇ ਨੱਚੀ ਜਾਂਦਾ ਉਹਦੇ, ਫਿਰ ਉਹਨੂੰ ਚੇਹ ਚੜ੍ਹਦੀ ਹੈ ਤੇ ਪੂਰਾ ਐਂ ਘੂਰਦੀ ਆ ਜਸ਼ਨੇ ਨੂੰ ਤਾਂ ਪੂਰਾ। ਮੈਂ ਕਿਹਾ ਜਸ਼ਨ ਜੇ ਕਿਤੇ ਹੱਥ 'ਚੋਂ ਸੰਗਲ ਸੁੰਗਲ ਛੁਡਾ ਲਿਆ ਨਾ ਇਹਨੇ, ਮੈਂ ਕਿਹਾ ਤੈਨੂੰ ਟੱਕਰ ਹੀ ਡਹਿ ਪਊਗੀ। ਕਹਿੰਦਾ ਨਹੀਂ ਮੰਮਾ ਚੌੜ ਕਰਦੀ ਹੈ। ਤੇ ਬਾਹਲਾ ਛੇੜਦਾ ਜੀ, ਇਹਦੇ ਮੂਹਰੇ ਸਾਰਾ ਦਿਨ ਵਹਿਬਤਾ ਕਰੀ ਜਾਂਦਾ ਖੜਾ। ਤੇ ਲਓ ਜੀ ਜਸ਼ਨ ਦੇ ਡੈਡੀ ਦਾ ਦੇਖੋ ਹਾਲ ਕਿਵੇਂ ਮੁੜਕੋ ਮੁੜਕੀ ਹੋਏ ਆ, ਬਾਹਲਾ ਪਸੀਨਾ ਆਉਂਦਾ ਜਸ਼ਨ ਦੇ ਡੈਡੀ ਨੂੰ ਬਹੁਤ ਹੀ ਜ਼ਿਆਦਾ, ਐਂ ਹੋ ਜਾਂਦੇ ਆ ਜਿਵੇਂ ਪਾਣੀ ਡੋਲਿਆ ਹੁੰਦਾ ਉੱਤੇ। ਲਓ ਜੀ ਪਸ਼ੂਆਂ ਵਾਲਾ ਕੰਮ ਨਿਬੇੜ ਕੇ ਮੈਂ ਆ ਗਈ ਸੀ ਇੱਧਰ ਛਟੀਆਂ ਲੈਣ। ਪਹਿਲਾਂ ਮੈਂ ਤੇ ਮੰਮੀ ਸੁਬਾਹ ਮੰਮੀ ਨੇ ਪੱਟ ਪੱਟ ਦਿੱਤੀਆਂ ਤੇ ਮੈਂ ਸੁੱਕਣੀਆਂ ਲਾਈਆਂ, ਸੁੱਕਣੀਆਂ ਲਾਈਆਂ ਛਟੀਆਂ, ਕਿਉਂਕਿ ਛਟੀਆਂ ਬਿਨਾਂ ਕਿੱਥੇ ਸਰਦਾ ਹੈ ਨਾ। ਇੱਕ ਸਾਡੇ ਵੀ ਚੁੱਲ੍ਹੇ 'ਤੇ ਜ਼ਿਆਦਾ ਕੰਮ ਹੁੰਦਾ, ਇੱਕ ਸਾਡੇ ਗੈਸ ਦੀ ਰੋਟੀ ਵੀ ਬੰਦੇ ਖਾਂਦੇ ਨਹੀਂ ਤੇ ਆਪ ਨੂੰ ਵੀ ਚੰਗੀ ਜਿਹੀ ਨਹੀਂ ਲੱਗਦੀ ਗੈਸ ਦੀ ਰੋਟੀ ਕਦੇ ਅਣਸਰਦੇ ਨਾਲ ਤਾਂ ਭਲਾ ਜਿੱਦਾਂ ਐਂ ਹੋਵੇ ਵੀ ਹਾਂ ਵੀ ਹੁਣ ਤਾਂ ਸਰਦਾ ਨਹੀਂ ਹੈ ਨਾ, ਵੀ ਜੇ ਗੈਸ 'ਤੇ ਰੋਟੀ ਬਣਾਉਣੀ ਪਊਗੀ। ਨਹੀਂ, ਆਪਾਂ ਨਹੀਂ ਕਦੇ ਗੈਸ 'ਤੇ ਰੋਟੀ ਬਣਾਈ, ਆਪਾਂ ਚੁੱਲ੍ਹੇ 'ਤੇ ਕਰਦੇ ਹਾਂ ਜੀ ਸਾਰਾ ਕੰਮ। ਵਧੀਆ ਲੱਗਦਾ ਚੁੱਲ੍ਹੇ 'ਤੇ ਕੰਮ ਕਰਨਾ ਤੇ ਬਾਕੀ ਬਾਹਰ ਵਧੀਆ ਹੁੰਦਾ ਹੈ ਨਾ ਵੀ ਐਂ ਖੁੱਲ੍ਹੇ ਜਿਹੇ 'ਚ ਕੰਮ ਕਰਨਾ। ਆਪਣੀ ਰਸੋਈ 'ਚ ਤੁਹਾਨੂੰ ਪਤਾ ਇੱਕ ਤਾਂ ਹਵਾ ਨਹੀਂ ਆਉਂਦੀ ਤੇ ਬਹੁਤ ਹੀ ਜ਼ਿਆਦਾ ਜਾਨ ਔਖੀ ਹੁੰਦੀ ਹੈ ਰਸੋਈ 'ਚ ਤਾਂ। ਮੇਰੀ ਤਾਂ ਭਾਰੀ ਬਣ ਜਾਂਦੀ ਜਦੋਂ ਐਂ ਹੋ ਜੇ ਨਾ ਵੀ ਰਸੋਈ 'ਚ ਕੰਮ ਕਰਨਾ ਪਊਗਾ, ਕਿਉਂ ਹਵਾ ਨਹੀਂ ਲੱਗਦੀ ਜੀ। ਤੇ ਵਾਹਿਗੁਰੂ ਜੀ ਨੇ ਜੇ ਕਿਰਪਾ ਕਰੀ ਤਾਂ ਜੀ ਕੋਈ ਆਪਾਂ ਵਧੀਆ ਰਸੋਈ ਪਾਵਾਂਗੇ, ਫਿਰ ਖੁੱਲ੍ਹੀ ਜਿਹੀ ਰਸੋਈ ਪਾਵਾਂਗੇ ਤੇ ਵਧੀਆ ਬਾਰੀਆਂ ਬੂਰੀਆਂ ਰੱਖਾਂਗੇ ਵਿੱਚ, ਤੇ ਜਿਹਦੇ ਨਾਲ ਵੀ ਹਵਾ ਕ੍ਰੋਸ ਹੋਵੇ, ਅੰਦਰ ਹਵਾ ਆਵੇ ਵਧੀਆ। ਤੇ ਬਸ ਜੀ ਛਟੀਆਂ ਮੈਂ ਤਿੰਨ ਥੱਬੇ ਬਣਾ ਲਏ, ਇੱਕ ਥੱਬਾ ਤਾਂ ਮੈਂ ਗਾਂਹ ਚੱਕ ਲਈ ਸੀਗੀ ਤੇ ਦੋ ਥੱਬੇ ਮੈਂ ਅੰਦਰ ਧਰਤੇ ਸੀਗੇ ਪਸ਼ੂਆਂ ਵਾਲੇ 'ਚ, ਤੇ ਕਿਉਂਕਿ ਰੱਬ ਦਾ ਕੋਈ ਭਰੋਸਾ ਨਹੀਂ ਜੀ ਕਦੋਂ ਆ ਜੇ। ਤੇ ਬਾਲਣ ਛਟੀਆਂ ਬਿਨਾਂ ਕਿੱਥੇ ਸਰਦਾ ਜੀ, ਛਟੀਆਂ ਤਾਂ ਹੋਣ ਹੀ ਹੋਣ, ਤੰਦੂਰ 'ਤੇ ਵਾਹਵਾ ਬਾਲਣ ਲੱਗ ਜਾਂਦਾ ਜੀ ਛਟੀਆਂ ਦਾ। ਤੇ ਆਪਣੇ ਊਂ ਤਾਂ ਲੱਕੜਾਂ ਜਿਹੀਆਂ ਵੀ ਲਿਆ ਰੱਖੀਆਂ, ਪਰ ਇਹ ਥੋੜ੍ਹੀਆਂ ਜਿਹੀਆਂ ਮੀਂਹ ਨਾਲ ਗਿੱਲੀਆਂ ਜ਼ਿਆਦਾ ਸੀਗੀਆਂ ਤੇ ਇਹ ਹੋਰ ਹੀ ਸੀ ਚੀੜੀਆਂ ਜਿਹੀਆਂ, ਤੇ ਛਟੀਆਂ ਸੁੱਕ ਗਈਆਂ ਸੀਗੀਆਂ, ਸੁੱਕਣੀਆਂ ਲਾਈਆਂ ਸੀਗੀਆਂ। ਤੇ ਮੈਂ 5, 5:30 ਲੈ ਕੇ ਆਈ ਸੀਗੀ ਛਟੀਆਂ, ਸੁਬਾਹ 10 ਕੁ ਵਜੇ ਦੀਆਂ ਸੁੱਕਣੀਆਂ ਲਾਈਆਂ ਸੀ, ਵਧੀਆ ਧੁੱਪ ਲੱਗੀ ਗਈ। ਲਓ ਜੀ ਮੰਮੀ ਚੀਰ ਲਿਆ ਸਬਜ਼ੀ, ਸਬਜ਼ੀ ਬਣਾਵਾਂਗੇ ਆਪਾਂ ਕੱਦੂ। ਕੱਲ੍ਹ ਵੀ ਕੱਦੂ ਸੀ, ਅੱਜ ਵੀ ਕੱਦੂ।
ਅੱਡੇ ਤੇ ਵੀ ਕੱਦੂ ਹੀ ਆ, ਲੈਣ ਜਾਵਾਂਗੇ। 70-80 ਰੁਪਏ ਦਿੱਤੇ ਉਦੋਂ ਪਤਾ ਲੱਗਦਾ ਕਿ
ਹੋਰ ਮਹਿੰਗੀ ਬਹੁਤ ਆ ਜੀ ਸਬਜ਼ੀ, ਰੋਜ਼ ਲਿਆ ਕੇ ਵੀ ਹਨਾ ਕਿੱਥੋਂ ਪੂਰੀ ਆਉਂਦੀ ਹੈ ਇੰਨੀ ਮਹਿੰਗੀ ਸਬਜ਼ੀ ਮੰਡੀਓਂ ਲਿਆ ਕੇ ਵੀ ਉੱਥੋਂ ਬਾਜ਼ਾਰੋਂ।
ਮੀਂਹ ਦਾ ਕਰਕੇ ਹੁਣ ਰੇਟ ਜ਼ਿਆਦਾ ਚੱਕੇ ਜਾਣਗੇ ਸਬਜ਼ੀ।
ਤੇ ਜਸ਼ਨ ਆਪਣਾ ਦੇਖ ਰਿਹਾ ਜੀ ਗੇਮ। ਉੱਥੇ ਵਗ ਜਾ ਪੁੱਤ, ਹਵਾ 'ਚ, ਇੱਥੇ ਗਰਮੀ 'ਚ ਬੈਠਾ ਨਹੀਂ ਜੱਸੀ।
ਬਾ ਜਮੀ ਨਹੀਂ ਬੋਲਦਾ ਜੀ ਸਾਡਾ ਸ਼ੋਰ ਤਾਂ।
ਗੱਲ
ਮਸਾਂ ਹੀ ਬੋਲਿਆ ਜਾਨਾ।
ਜੇ ਗੇਮ ਚੋਂ ਵੇੜ ਮਿਲੂਗਾ ਫੇਰ ਹੀ ਆ।
ਇਹੋ ਜਿਹਾ ਵਾਟਰ ਪਾਰਕ ਗਿਆ ਜੀ, ਉਦੋਂ ਦਾ ਰੁੱਝਿਆ ਤੇ ਹਜੇ ਤਿੱਕਰ ਨਹੀਂ ਠੀਕ ਹੋਇਆ ਜ਼ੁਕਾਮ ਇਹਦਾ। ਇੱਕ ਤਾਂ ਮੌਸਮ ਹੈ ਜਾਂ ਬਦਲਦਾ ਮੌਸਮ ਹੈ, ਜਦੋਂ ਮੀਂਹ ਕਣੀ ਜਿਹੀ ਵਾਲਾ ਹੋ ਜਾਏ ਉਦੋਂ ਤਾਂ ਮੱਲੋ ਮੱਲੀ ਜ਼ੁਕਾਮ ਲੱਗਦਾ। ਨਾਲੇ ਆਏ ਨਹੀਂ ਕੋਈ ਵੀ ਠੰਡੇ ਪਾਣੀ ਨਾਲ ਨਹਾਉਂਦਾ, ਮੈਂ ਤਾਂ ਇਹਨੂੰ ਪਾਣੀ ਵੀ ਗਰਮ ਕਰਕੇ ਦਿੰਦੀ ਹਾਂ। ਸਕੂਲ ਜਾਂਦਾ ਉਦੋਂ ਵੀ ਗਰਮ ਕਰਕੇ ਦਿੰਦੀ ਹਾਂ, ਫਿਰ ਸ਼ਾਮ ਨੂੰ ਨਹਾਉਂਦਾ ਉਦੋਂ ਵੀ ਪਾਣੀ ਗਰਮ ਹੁੰਦਾ। ਮੌਸਮ ਹੀ ਇਹੋ ਜਿਹਾ ਹੋਇਆ ਪਿਆ। ਅੱਜ ਤਾਂ ਸਹੀ ਰੱਖਿਆ ਦਿਨ ਹਨਾ, ਅੱਜ ਵੀ ਤੇ ਕੱਲ੍ਹ ਵੀ ਵਧੀਆ ਸੀ।
ਕੱਲ੍ਹ ਆਦਾ ਗਿਆ ਸੀ।
ਨਹੀਂ ਵੀ ਊਂ ਮੌਸਮ ਠੰਡਾ ਸੀ ਵਧੀਆ।
ਹਾਂ, ਨਹੀਂ ਤਸੱਲੀ ਤਾਂ ਹੈ ਨਹੀਂ।
ਕਿਹਦੀ ਮਸ਼ੀਨ?
ਚਾਰ ਪਾਉਣ ਵਾਲੇ।
ਚਾਰ ਵਾਲੀ? ਅੱਛਾ, ਰਾਜੂ ਕੇ? ਠੀਕ ਹੈ। ਆਪਣੇ ਗੁਆਂਢੀ ਪਾਈ ਜਾਂਦੇ ਆ ਜੀ ਚਾਰ ਮੱਕੀ ਦਾ। ਬਾਵਾ ਬੀਜਿਆ ਸੀ ਇਹਨਾਂ ਨੇ ਦਾ ਨਾ ਮੰਮੀ ਥਾਂ ਕਿੱਲਾ।
ਲਾ।
ਲਓ ਜੀ ਮੰਮੀ ਜੀ ਦੇ ਸਬਜ਼ੀ ਤੇ ਮੈਂ ਪਾਉਣੀ ਹੈ ਕੈਂਪਰ 'ਚ ਬਰਫ਼ ਤੇ ਫਿਰ ਮੈਂ ਬਣਾ ਦੂੰਗੀ ਸਬਜ਼ੀ।
ਗੰਢਾਂ ਦਾ ਰੇਟ ਦੱਸੋ ਆ ਕੀ ਹੈ?
ਕਮੈਂਟ ਕਰਕੇ ਦੱਸਿਓ ਜੀ ਸਾਰੇ। ਮੰਮੀ ਕਹਿੰਦੀ ਗੰਢਿਆਂ ਦਾ ਕੀ ਰੇਟ ਹੈ।
ਹੋਰ।
ਜਮੀ ਨਹੀਂ ਆਉਂਦੇ ਮੰਮੀ ਟਰਾਲੀ ਵਾਲੇ ਹਨਾ,
ਜਮਾ ਹੀ ਨਹੀਂ ਆਉਂਦੇ, ਹੱਦ ਹੀ ਹੋ ਗਈ।
ਆਪਣੇ ਤਾਂ ਚੂਚਲੇ ਮਾਚਲੇ ਰਹਿ ਗਏ,
ਚੂਚਲੇ ਮਾਚਲੇ ਬਸ ਮੁੱਕ ਚੱਲੇ।
ਹੋਰ ਆਉਂਦੇ ਹੀ ਨਹੀਂ। ਆ ਜਾਣ ਤਾਂ ਲੈ ਲਈਏ ਗੰਢੇ। ਗਾਂਹ ਬਾਹਲੇ ਮਹਿੰਗੇ ਆ ਜੀ, ਅੱਡੇ ਤੇ ਤਾਂ ਬਾਹਲੇ ਹੀ ਮਹਿੰਗੇ ਆ, ਪੁੱਛੋ ਹੀ ਨਾ।
ਜਦੋਂ 25 ਰੁਪਏ ਮੰਡੀ 'ਚ ਦਿੰਦੇ ਤੇ ਅੱਡੇ ਵਾਲੇ ਆਪਾਂ ਨੂੰ ਕਿੱਥੋਂ ਦੇ ਦੇਣਗੇ 25? 40 ਤੋਂ ਘੱਟ ਨਹੀਂ ਦੇਣੇ।
ਦੇਖੋ ਕੀ ਰੇਟ ਹੋਊਗਾ। ਚਲੋ ਕੀ ਆ, ਟਰਾਲੀ ਵਾਲੇ ਆ ਜਾਣ। ਲਓ ਜੀ ਆਪਾਂ ਬਣਾਉਣ ਲੱਗ ਗਏ ਸਬਜ਼ੀ ਕੱਦੂ ਦੀ। ਮੈਂ ਤਾਂ ਕਹਿੰਦੀ ਸੀ ਮੈਂ ਕਿਹਾ ਸੁੱਕੀ ਬਣਾ ਲਾਂਗੇ, ਮੰਮੀ ਕਹਿੰਦੀ ਫਿਰ ਆਪਾਂ ਨੂੰ ਸਰਨਾ ਨਹੀਂ ਕਹਿੰਦੀ। ਮੈਂ ਕਿਹਾ ਚਲੋ ਠੀਕ ਆ, ਦੁੱਧ ਪਾ ਲਾਂਗੇ। ਅੱਜ ਤਾਂ ਜੀ ਮੈਂ ਚੁੱਲ੍ਹੇ ਤੇ ਬਣਾਉਣ ਲੱਗ ਗਈ। ਮੇਰਾ ਤਾਂ ਨਾ ਰਸੋਈ 'ਚ ਸਾਹ ਬੰਦ ਹੁੰਦਾ, ਆਦਤ ਜੀ ਨਹੀਂ ਹੈਗੀ ਰਸੋਈ 'ਚ ਐਂ ਸਬਜ਼ੀ ਕਦੇ ਕਦੇ ਭਲਾ ਬਣਾਵਾਂ ਅਨਸਰ ਦੇ ਨਾਲ, 2-3 ਦਿਨ ਬਣਾਉਣੀ ਪੈਗੀ। ਮੇਰੇ ਤਾਂ ਨਾ ਜਾਨ ਔਖੀ ਹੁੰਦੀ ਹੈ ਰਸੋਈ 'ਚ। ਲਓ ਜੀ ਲਾਤਾ ਆਪਾਂ ਢੱਕਣ ਤੇ ਆਪਾਂ ਕਰ ਦਈਏ ਅੱਗ ਤੇਜ਼। ਇਹ ਬਾਹਰ ਵਧੀਆ ਲੱਗਦੀ ਆ ਚੁੱਲ੍ਹੇ ਤੇ ਐਂ ਵਧੀਆ ਬਣਾਉਣੀ ਨਾ, ਬਾਹਰੋਂ ਹਵਾ ਜਿਹੀ ਆਈ ਜਾਂਦੀ। ਇੱਕ ਆਪਣੀ ਰਸੋਈ ਦੇ ਵਿੱਚ ਨਾ ਵੀ ਉਹ ਹੈ ਨੀ ਗੀ, ਹਵਾ ਨਹੀਂ ਆਉਂਦੀ ਕਿਸੇ ਪਾਸਿਓਂ, ਬਾਹਲੀ ਜਾਨ ਔਖੀ ਹੁੰਦੀ ਹੈ ਫਿਰ ਰਸੋਈ 'ਚ। ਬਾਹਰ ਵਧੀਆ ਲੱਗਦਾ ਚੁੱਲ੍ਹੇ ਤੇ ਬਣਾਉਣੀ ਸਬਜ਼ੀ।
ਸਬਜ਼ੀ 'ਚ ਪਾ ਲਿਆ ਆਪਾਂ ਦੁੱਧ ਤੇ ਸਬਜ਼ੀ ਆਪਣੀ ਰੈਡੀ। ਇਹਨੂੰ ਥੋੜਾ ਜਿਹਾ ਸੇਕ ਲਵਾ ਲਿਆ, ਬਣੀ ਹੈ ਨਾ ਕਿੰਨੀ ਸੋਹਣੀ। ਤੇ ਇੱਧਰ ਰਿੜਕਣੀ 'ਚ ਦੁੱਧ ਦਿੱਤਾ ਸਾਂਭ ਜੀ, ਤੇ ਅੱਜ ਮੈਥੋਂ ਥੋੜਾ ਦੁੱਧ ਨਿਕਲ ਗਿਆ, ਬਾਹਲਾ ਤਾਂ ਨਹੀਂ, ਉੱਤੋਂ ਝੱਗ ਜੀ ਮਲਾਈ ਜੀ ਨਿਕਲ ਗਈ। ਤੇ ਬਸ ਦੁੱਧ ਤੇ ਪੁਣ ਕੇ ਮੈਂ ਜੱਗ ਧਰਤਾ ਉਹਦੇ 'ਚ, ਕਿਉਂਕਿ ਇੱਥੇ ਜੀ ਗੰਧੋਲੀ ਤੇ ਨਾ ਕੀੜੀਆਂ ਚੜ ਜਾਂਦੀਆਂ ਤੇ ਪੀਂਦੇ ਲੇਟ ਆ, ਘੰਟੇ ਬਾਅਦ ਪੀਂਦੇ ਆ, ਤੇ ਫਿਰ ਰੋਟੀ ਰੂਟੀ ਖਾ ਕੇ ਅੱਧੇ ਘੰਟੇ ਬਾਅਦ ਕਿਤੇ ਦੁੱਧ ਪੀਂਦੇ ਆ, ਤੇ ਤਾਂ ਕਰਕੇ ਫਿਰ ਮੈਂ ਉਹਦੇ ਡੱਬੇ 'ਚ ਧਰ ਦਿੰਦੀ ਆ, ਫਿਰ ਉਹ 'ਚ ਕੀੜੀਆਂ ਨਹੀਂ ਚੜ੍ਹਦੀਆਂ ਚਾਹ ਵਾਲੇ ਡੱਬੇ ਦੇ ਵਿੱਚ। ਤੇ ਇੱਧਰ ਆਪਣਾ ਤਾਂ ਪੀ ਜਾਂਦਾ ਜੀ ਤੰਦੂਰ, ਤੇ ਮੰਮੀ ਆਟਾ ਗੁੰਨ ਕੇ ਬੈਠੇ ਆ। ਮੈਂ ਵੀ ਛਟੀਆਂ ਜਿਹੀਆਂ ਲਾ ਆਉਣੀ ਉਹ 'ਚ, ਕੂਲਰ ਮੂਹਰੇ ਆ ਜਾਂਦੀ ਆ। ਇੱਧਰ ਕੂਲਰ ਚੱਲੀ ਜਾਂਦਾ ਆਪਣਾ। ਹਾਂ ਹਾਂ, ਲਓ ਜੀ, ਹਾਂ ਇੱਥੇ ਕਿਹੜੀਆਂ ਮੱਖੀਆਂ ਬਹਿੰਦੀਆਂ ਹੁਣ,
ਇੰਡੀਆ ਹੋਣਗੇ।
ਪਤਾ ਨਹੀਂ ਕਿੱਧਰੋਂ ਆਉਂਦੀਆਂ ਹਨਾ,
ਪਤਾ ਨੀ ਕਿੱਥੋਂ ਆਉਂਦਾ, ਇੱਥੇ ਮਰਦੀਆਂ, ਇੱਥੇ ਹੋਰ ਕਿਤੇ ਨੀ।
ਮਰਦੀਆਂ ਦੇਖ ਮੰਮੀ।
ਪਤਾ ਨੀ ਬਈ ਹਵਾ ਆਉਂਦੀ ਹੈ, ਠੰਡੇ ਥਾਂ ਬਹਿੰਦੀਆਂ।
ਹਵਾ 'ਚ ਇਹ ਆ ਠੰਡਾ ਥਾਂ ਭਾਲਦੀਆਂ।
ਹਾਂ, ਇੱਥੇ ਵੀ ਠੰਡਾ।
ਆਪਣਾ ਆ ਜਾਂ ਤਾਂ ਇੱਥੋਂ ਬੁਰਸ਼ ਨਾਲ ਧੋਣਾ ਪਊਗਾ ਹਨਾ,
ਪਾਣੀ ਖੜਨ ਲੱਗ ਜਾਂਦਾ, ਧੁੱਪ ਹੋਈ ਜਾਂਦੀ ਹੈ, ਫਿਰ ਟੁੱਟ ਕੇ ਤਾਂ ਪੈਂਦਾ ਨੀ।
ਪਾਣੀ ਖੜਦਾ ਜੀ, ਸੁੱਕਦਾ ਨਹੀਂ ਫਿਰ ਇੱਧਰੋਂ ਪਾਣੀ ਖੜਦਾ ਇੱਥੇ ਪਾਣੀ।
ਹਾਂ।
ਤੇ ਇੱਥੇ ਜੀ ਬਸ ਜਦੋਂ ਧੋਤਾ ਨਾ, ਫਿਰ ਮੈਂ ਉਹ ਕੱਪੜਿਆਂ ਵਾਲਾ ਬੁਰਸ਼ ਹੁੰਦਾ ਜਿਹੜਾ, ਉਹ ਮਾਰ ਦਿੰਦੀ ਹੁੰਦੀ ਆ, ਤੇ ਐਂ ਵਧੀਆ ਨਿਕਲਿਆ ਹੋਊਗਾ। ਬਸ ਹੁਣ ਉਡੀਕਦੇ ਆ ਵੀ ਜੇ ਤਾਂ ਹੋਰ ਮੀਂਹ ਆਊਗਾ ਤਾਂ ਠੀਕ ਹੈ।
ਤੇਰਾ ਸੌਣ ਸੌਣ ਤਾਈ
ਤੇ ਮੰਮੀ ਕਹੇ, ਮੈਂ ਧੋਂਦੀ ਸੀ ਇੱਕ ਦਿਨ, ਮੰਮੀ ਕਹਿੰਦੀ ਰਹਿਣ ਦੇ, ਕਹਿੰਦੀ ਰੱਬ ਦਾ ਕੋਈ ਭਰੋਸਾ ਨਹੀਂ, ਹੁਣ 4-5 ਦਿਨ ਦੱਸੀ ਜਾਂਦੇ ਆ, ਕਹਿੰਦੀ ਫੇਰ ਧੋ ਦੀ ਵਿਹਲੇ ਹੋ ਗਏ ਜਦੋਂ ਆਪਾਂ ਸਮਾਰ ਕੇ ਝੋਨਾ ਝੁੰਨਾ ਲਾ ਕੇ ਫਰੀ ਹੋ ਜਾਂਗੇ ਜੀ। ਕੱਲ੍ਹ ਨੂੰ ਲਾ ਦੇਣਗੇ ਆਪਣੇ ਝੋਨਾ ਤੇ ਆਪਾਂ ਹੋ ਜਾਂਗੇ ਫਰੀ। ਮੇਰੀਆਂ ਛਟੀਆਂ ਤਾਂ ਨਹੀਂ ਡਿੱਗ ਪਈਆਂ? ਐਂ ਹੋ ਜਾਂਦੀਆਂ ਛਟੀਆਂ, 2 ਮਿੰਟ ਉੱਧਰ ਵਗ ਜਾਂਦੀਆਂ ਛਟੀਆਂ, ਲੱਤਾਂ ਤਾਂ ਹੋ ਜਾਂਦੀਆਂ ਛਟੀਆਂ ਦੀਆਂ। ਲਓ ਜੀ, ਬਸ ਮੈਂ ਪਤੀਲੀ ਮਾਂਜ ਲਿਆਵਾਂ ਤੇ ਫੇਰ ਇਹਨੇ ਮੰਮੀ 2-3 ਛਟੀਆਂ ਪਾ ਦੇਣਗੇ, ਫਿਰ ਆਪਾਂ ਪਕਾਵਾਂਗੇ ਰੋਟੀ। ਲਓ ਜੀ, ਰੋਟੀ ਦੇ ਟਾਈਮ ਤੇ ਆ ਗਏ ਕੁਲਚੇ। ਕਹੇ ਜੇ ਹੋਏ ਆਲੂ ਪਾਉਂਦੇ ਆ ਹੁਣ ਨਾ ਕੁਲਚਿਆਂ 'ਚ, ਅੱਗੇ ਮੰਮੀ ਉਹ ਪਾਉਂਦੇ ਹੁੰਦੇ ਸੀ ਛੋਲਿਆਂ ਦਾਣੇ, ਛੋਲੇ।
ਛੋਲੇ ਮਹਿੰਗੇ ਪੈਂਦੇ ਆ।
ਖਾ ਲਓ ਭਾਈ। ਲਓ ਜੀ, ਜਸ਼ਨ ਦੇ ਡੈਡੀ ਲਿਆਏ ਕੁਲਚੇ। ਹੁਣ ਰੋਟੀ ਦੀ ਕਿਹੜੀ ਭੁੱਖ ਰਹੂਗੀ ਆਪਾਂ ਨੂੰ।
ਨਹੀਂ ਤੇ ਮੈਂ ਆਖੀ ਜਾਂਦੀ ਸੀ, ਮੈਂ ਤਾਂ ਦੁਪਹਿਰੇ ਲਿਆਉਣੀ ਸੀ।
ਚੱਲ
ਤੂੰ ਐਂ ਗੱਲਾਂ ਕਰ।
ਲਓ ਜੀ, ਰੋਟੀ ਲਈ ਪਕਾ ਆਪਾਂ, ਤੇ ਮੰਮੀ ਫੜਾਈ ਜਾਂਦੇ ਡੈਡੀ ਨੂੰ ਰੋਟੀ। ਤੇ ਜਸ਼ਨ ਦੇ ਡੈਡੀ ਵਰਗੇ ਤੁਹਾਨੂੰ ਦੱਸਿਆ ਸੀ ਆਪਣੇ ਇੱਧਰ ਗੁਆਂਢੀ ਪਾਈ ਜਾਂਦੇ ਅਚਾਰ। ਕੁਲਚੇ ਕਲਚੇ ਖਾ ਕੇ ਉੱਥੇ ਵਗ ਗਿਆ ਤੇ ਹਜੇ ਭੁੱਖ ਨਹੀਂ ਗੀ। ਤੇ ਮੱਛਰ ਬਹੁਤ ਜ਼ਿਆਦੇ ਆ ਜੀ, ਪੁੱਛੋ ਹੀ ਨਾ। ਤੇ ਉੱਧਰ ਵਗ ਗਏ। ਤੁਸੀਂ ਫੇਰ ਆਖੋਗੇ ਤੇ ਤੇ ਕਰੀ ਜਾਂਦੀ ਹੈ, ਬਾਹਲੀ ਗੰਦੀ ਆਦਤ ਆ ਮੈਨੂੰ ਤੇ ਤੇ ਕਹਿਣ ਦੀ। ਹੁਣ ਜੀ ਕੁਲਚੇ ਜੇ ਖਾ ਲਏ, ਆਪ ਨੂੰ ਵੀ ਭੁੱਖ ਜੀ ਹੈ ਨਹੀਂ, ਐਂ ਲੱਗਦਾ ਰੋਟੀ ਖਾ ਗਈ ਨਾ। ਤੇ ਚਲੋ ਜੀ, ਬਸ ਹੁਣ ਮੈਂ ਆਉਣੀ ਆ ਨਹਾ ਕੇ, ਤੇ ਡੈਡੀ ਨੂੰ ਰੋਟੀ ਫੜਾ ਕੇ ਮੰਮੀ ਨਹਾ ਲੈਣਗੇ ਤੇ ਫਿਰ ਆਪਾਂ ਖਾ ਲਾਂਗੇ ਰੋਟੀ, ਜਿਹੜੀਆਂ ਇੱਕ ਇੱਕ ਦੋ ਦੋ ਖਾਣੀਆਂ।
ਤੇ ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਜੀ ਇੱਥੇ ਐਂਡ, ਤੇ ਮਿਲਦੇ ਹਾਂ ਤੁਹਾਨੂੰ ਕੱਲ ਨੂੰ ਆਪਾਂ ਨੈਕਸਟ ਵੀਡੀਓ ਦੇ ਨਾਲ। ਤੇ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਜੀ ਲਾਈਕ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਕੱਲ ਨੂੰ। ਹੱਸਦੇ ਰਹੋ, ਬਸਦੇ ਰਹੋ ਤੇ ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਤੇ ਆਪਦੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਜੀ। ਸਤਿ ਸ਼੍ਰੀ ਅਕਾਲ ਤੇ ਬਾਏ ਬਾਏ।